ਸਾਡੇ ਨਾਲ ਬੂਟਾ ਸਿੰਘ ਸ਼ਾਦੀਪੁਰ ਨੇ। ਅੱਜ ਪ- ਕਿਸਾਨਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ। ਆਖਰ ਇਸ ਡਰਾਫਟ ਨੂੰ ਲੈ ਕੇ ਪੰਜਾਬ ਸਰਕਾਰ ਕੀ ਸੋਚਦੀ ਹੈ, ਕਿ ਇਸ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਔਰ ਪੰਜਾਬ ਸਰਕਾਰ ਦਾ ਰੁਖ ਕੀ ਹੈ, ਬੂਟਾ ਸਿੰਘ ਸ਼ਾਦੀਪੁਰ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਬੂਟਾ ਸਿੰਘ ਜੀ, ਆਖਰ ਲੱਗਦਾ ਕੀ ਹੈ, ਕਿਉਂਕਿ ਇੱਕ ਹੀ ਮੰਗਾਂ ਨੂੰ ਲੈ ਕੇ ਪਹਿਲਾਂ ਦਿੱਲੀ ਵੀ ਜਾਣਾ ਪਿਆ, ਉਸ ਤੋਂ ਬਾਅਦ ਅ, ਰੇਲਾਂ ਦੀਆਂ ਪਟੜੀਆਂ ਤੇ ਵੀ ਬੈਠੇ ਔਰ ਐਜੀਟੇਸ਼ਨ ਬਹੁਤ ਲੰਬਾ ਚੱਲਿਆ, ਉਸ ਤੋਂ ਵਿੱਚ- ਵਿੱਚ ਕੁਰਬਾਨੀਆਂ ਵੀ ਹੋਈਆਂ, ਕਈ ਕਿਸਾਨਾਂ ਨੇ ਅ, ਮੌਤਾਂ ਹੋਈਆਂ, ਉਹੀ ਕਿਤਨਾ ਤੋੜ ਮਰੋੜ ਕੇ ਹੁਣ ਪੰਜਾਬ ਸਰਕਾਰ ਦੇ ਕੋਲ ਭੇਜਿਆ, ਕੀ ਕੁਝ ਗੱਲਬਾਤ ਹੋਈ ਹੈ?
ਉਹੀ ਕਾਨੂੰਨ ਨੇ ਨਾ, ਉਹ ਸੀ ਉਹੀ ਕਾਨੂੰਨ ਨੇ ਨਾ ਜਿਹੜੇ ਆਪਾਂ ਉਦੋਂ ਰੱਦ ਕਰਵਾ ਕੇ, ਤੁਸੀਂ ਨਾਲ ਹੀ ਸੀਗੇ ਸਾਡੇ ਉੱਥੇ ਦਿੱਲੀ ਰਹੇ ਹੋ। ਉਹਨਾਂ ਕਾਨੂੰਨਾਂ ਨੂੰ ਸਰਕਾਰ ਵਿੰਗੇ-ਟੇਢੇ ਢੰਗ ਦੇ ਨਾਲ ਫਿਰ ਲਾਗੂ ਕਰਨਾ ਚਾਹੁੰਦੀ ਹੈ। ਮੈਂ ਤਾਂ ਕਿ ਹੁਣੀ ਤੁਹਾਡੇ ਇੱਕ ਚੈਨਲ ਤੇ ਕਹਿ ਰਿਹਾ ਸੀ ਕਿ ਇਹ ਇਹ ਸਰਕਾਰ ਜਦੋਂ ਇੱਕ ਇੰਨਾ ਮਨ ਦੇ ਵਿੱਚ ਇਹਨੇ ਇੱਕ ਮਤਲਬ ਰੱਖਿਆ ਹੋਇਆ ਗੁੱਸਾ ਕਿ ਇਹ ਮਨ ਚੋਂ ਕੱਢ ਨਹੀਂ ਰਹੀ ਹੈ ਜੀ, ਹਨਾ। ਮੈਂ ਉਹਨਾਂ ਤੋਂ ਕਹਿ ਰਿਹਾ ਜਿਵੇਂ ਇੱਕ ਸੱਪ ਨੂੰ ਆਪਾਂ ਮਾਰ ਦਈਏ ਨਾ, ਉਹ ਸੱਪ ਫਿਰ ਬਾਅਦ ਦੇ ਵਿੱਚ ਬੜਾ ਚਿਰ ਵਿਸ ਘੋਲਦਾ, ਉਹਦੀ ਪੂਛ ਜੀ ਨਾ ਮਗਰੋਂ ਐ ਹਿਲਾਉਂਦਾ ਜਾ ਰਹਿੰਦਾ ਐ ਕਰਕੇ, ਹਨਾ। ਆਪਾਂ ਵੇਖਿਆ ਨਾ, ਸ਼ਾਇਦ ਸ਼ਹਿਰਾਂ ਨੇ ਤੋਂ ਘੱਟ ਵੇਖਿਆ ਹੋਊ। ਇਹ ਉਹ ਸੱਪ ਦੇ ਪੂਛ ਹਿਲਾਉਣ ਵਾਂਗੂ ਕੇਂਦਰ ਵਿਸ ਘੋਲ ਰਿਹਾ ਜੇ, ਉਹ ਵਿਸ ਘੋਲੀ ਜਾਂਦਾ ਵੀ ਕਿਵੇਂ ਇਹ ਨਾ ਕਿਵੇਂ ਇਹ ਕਾਨੂੰਨ ਲਾਗੂ ਕੀਤੇ ਜਾਣ। ਉਹ ਆਪਣੇ ਆਪ ਦੀ ਹੇਠੀ ਸਮਝਦਾ ਸਾਡੇ ਸਾਨੂੰ ਵਾਪਸ ਲੈਣੇ ਪੈ ਗਏ, ਹਨਾ। ਔਰ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਜਿਵੇਂ ਕਾਨੂੰਨ ਬਣੇ ਤਾਂ ਉਵੇਂ ਵਾਪਸ ਹੋਏ, ਨਹੀਂ ਤਾਂ ਅਮੈਂਡਮੈਂਟਾਂ ਹੀ ਹੁੰਦੀਆਂ ਨੇ, ਹਨਾ। ਤੇ ਇਸ ਕਰਕੇ ਉਹਨੂੰ ਗੁੱਸਾ ਬੜਾ ਜ਼ਿਆਦਾ ਤੇ ਉਹ ਗੁੱਸਾ ਕੱਢਣਾ ਚਾਹੁੰਦਾ ਦੁਬਾਰੇ ਫੇਰ ਵੀ ਵਿੰਗੇ-ਟੇਢੇ ਢੰਗ ਨਾਲ ਲਾਗੂ ਕੀਤੇ ਜਾਣ। ਪਰ ਉਹ ਅਸੀਂ ਅੱਜ ਸਰਕਾਰ ਨਾਲ ਮੀਟਿੰਗ ਹੋਈ, ਸਰਕਾਰ ਨੂੰ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਹੈ ਵੀ ਇਹ ਜਿਹੜੇ ਸਰਕਾਰ ਕਾਨੂੰਨ ਲਾਗੂ ਕਰਨਾ ਚਾਹੁੰਦੀ ਹੈ, ਤੁਸੀਂ ਕਿਤੇ ਐਵੇਂ ਆਪਣੇ ਗਲ 'ਚ ਕੋਈ ਫਾਹ ਨਾ ਪਾ ਲਿਓ ਬਿਨਾਂ ਵਜ੍ਹਾ ਤੋਂ। ਇੱਕ ਕਲੀਅਰ ਕੱਟ ਕਹਿਤਾ ਉਹਨਾਂ ਨੇ ਵੀ ਤੁਸੀਂ ਗਲ 'ਚ ਫਾਹ ਨਾ ਪਾ ਲਿਓ, ਜੇ ਤੁਸੀਂ ਇਹ ਜਾਲ 'ਚ ਫਸ ਗਏ ਉਹਨਾਂ ਦੇ 'ਚ ਤੁਹਾਨੂੰ ਨਿਕਲਣਾ ਔਖਾ ਹੋ ਜਾਊਗਾ, ਇਸ ਕਰਕੇ ਤੁਸੀਂ ਇਸ ਤੋਂ ਬਚ ਕੇ ਰਹੋ। ਤੇ ਇਹਨਾਂ ਨੂੰ ਬਿਲਕੁਲ ਇਹ ਨਹੀਂ ਵੀ ਆਪਾਂ ਸੋਚਦੇ ਹਾਂ ਵਿਚਾਰਨੇ ਹਾਂ, ਉਹਨਾਂ ਨੂੰ ਕਹਦੇ ਵੀ ਸੋਚ ਵਿਚਾਰ ਲਿਆ, ਇਹ ਰੱਦ ਨੇ ਬਿਲਕੁਲ ਸਾਡੇ ਵੱਲੋਂ, ਰੱਦੀ ਦੀ ਟੋਕਰੀ 'ਚ ਨੇ, ਇਹ ਨਹੀਂ ਲਾਗੂ ਕਰਾਂਗੇ ਅਸੀਂ।
ਪਰ ਲੱਗਦਾ ਨਹੀਂ ਕਿ ਅ, ਜ- ਕੋਈ ਵੀ ਸਟੇਟ ਦੀ ਸਰਕਾਰ ਹੁੰਦੀ ਹੈ, ਅ, ਸੈਂਟਰ ਦੀ ਸਰਕਾਰਾਂ ਦੇ ਨਾਲ ਕਾਫੀ ਤਰ੍ਹਾਂ ਦਾ ਲੈਣ ਦੇਣ ਹੁੰਦਾ ਹੈ ਨਾ, ਹਰ ਇੱਕ ਚੀਜ਼ ਬਜਟ ਕਈ ਤਰ੍ਹਾਂ ਦੇ ਪਾਸ ਹੁੰਦੇ ਨੇ, ਪਰ ਲੱਗਦਾ ਨਹੀਂ ਕਿ ਅਗਰ ਇਸ ਤਰ੍ਹਾਂ ਦਾ ਰੁਖ ਅਗਰ ਪੰਜਾਬ ਸਰਕਾਰ ਦਾ ਹੋਊਗਾ ਤਾਂ ਇਹਨਾਂ ਨੂੰ ਵੀ ਅ, ਕਿਤੇ ਨਾ ਕਿਤੇ ਕਈ ਚੀਜ਼ਾਂ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਸਕਦੀ?
ਬਿਲਕੁਲ ਬਿਲਕੁਲ। ਵੇਖੋ, ਉਹ ਦੋ ਗੱਲਾਂ ਨੇ, ਜਿਵੇਂ ਆਪਾਂ ਆਮ ਨਹੀਂ ਕਹਿੰਦੇ ਕਹਾਵਤ ਹੁੰਦੀ ਵੀ ਜਾਵੇ ਇੱਕ ਬੰਨੇ ਖਾਈ ਤੇ ਇੱਕ ਬੰਨੇ ਕੋਈ ਖੱਡਾ ਹੈ ਕਰਕੇ, ਹਨਾ। ਜੇ ਉਧਰੋਂ ਬਚਣ ਦੇ ਕੋਸ਼ਿਸ਼ ਕਰਨਗੇ ਫਿਰ ਦੂਜੇ ਬੰਨੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਨਾਰਾਜ਼ ਹੋਣਗੇ, ਹਨਾ। ਇਹਨਾਂ ਨੂੰ ਵੇਖਣਾ ਤਾਂ ਪਊਗਾ ਨਾ ਸਾਰੇ ਪਾਸੇ। ਜੇ ਪੰਜਾਬ ਦੇ ਲੋਕ ਉਹਨਾਂ ਨੂੰ ਖੁਸ਼ ਰੱਖਣਗੇ, ਉੱਥੇ ਅੰਦਰ ਗੱਲ ਚੱਲੀ ਸੀ ਕੁਦਰਤੀ, ਅੱਛਾ ਜੇ ਤੇ ਪੰਜਾਬ ਦੇ ਲੋਕਾਂ ਨੂੰ ਖੁਸ਼ ਰੱਖੋਗੇ ਫਿਰ ਦੁਬਾਰੇ ਆ ਜਾਓਗੇ, ਨਹੀਂ ਤੇ ਫਿਰ ਅੱਗਾ ਅੱਗਾ ਨੇੜੇ ਆ ਗਿਆ ਤੇ ਪਿੱਛਾ ਰਹਿ ਗਿਆ ਦੂਰ, ਫਿਰ ਇੱਦਾਂ ਦੀ ਗੱਲ ਬਣ ਜਾਂਦੀ ਹੁੰਦੀ ਹੈ, ਹਨਾ। ਤੇ ਬਾਕੀ ਵੇਖੋ, ਵੈਸੇ ਅੱਜ ਮੀਟਿੰਗ ਜਿਹੜੀ ਉਹ ਬੜੇ ਵਧੀਆ ਮਾਹੌਲ 'ਚ ਹੋਈ ਹੈ, ਉਹਨਾਂ ਨੇ ਪੋਜ਼ਿਟਿਵ ਜਵਾਬ ਦਿੱਤੇ ਨੇ, ਬਿਲਕੁਲ ਠੀਕ ਹੈ। ਉਹਨਾਂ ਕਿਹਾ ਤੁਸੀਂ ਟੈਨਸ਼ਨ ਨਾ ਕਰੋ, ਅਸੀਂ ਤੁਹਾਡੇ ਨਾਲ ਆ, ਤੁਸੀਂ ਇਸ ਗੱਲ ਦੀ ਕੋਈ ਟੈਨਸ਼ਨ ਨਹੀਂ ਲੈਣੀ। ਅਸੀਂ ਕਿਹਾ ਨਹੀਂ ਲੈਣੀ ਟੈਨਸ਼ਨ, ਅਸੀਂ ਨਹੀਂ ਲੈਂਦੇ, ਪਰ ਲੇਕਿਨ ਇਹਨੂੰ ਥੋੜ੍ਹਾ ਜਿਹਾ ਜਲਦੀ ਵਾਪਸ ਕਰੋ।
ਪਰ ਤੁਸੀਂ ਗੱਲ ਅ, ਉਹਨਾਂ ਨਾਲ ਗੱਲ ਨਹੀਂ ਕੀਤੀ ਕਿ ਆ ਪੰਜਾਬ ਦੇ ਮੁੱਖ ਮੰਤਰੀ ਦਾ ਇਹਦੇ ਉੱਤੇ ਕੀ ਰਿਐਕਸ਼ਨ ਹੈਗਾ ਜਾਂ ਅ, ਕੀ ਸੋਚਦੇ ਨੇ ਇਸ ਬਾਰੇ ਜਾਂ ਉਹਨਾਂ ਦਾ ਕੀ ਰੁਖ ਹੈ ਇਸ ਬਾਰੇ?
ਪੰਜਾਬ ਦੇ ਮੁੱਖ ਮੰਤਰੀ ਤੇ ਚਲੋ ਜਦੋਂ agriculture ਮਿਨਿਸਟਰ ਆ ਕੇ ਬੈਠੇ ਉਹਨਾਂ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਨੇ ਵੈਸੇ ਤਾਂ, ਪਰ ਉਹ ਅਜੇ ਮੁੱਖ ਮੰਤਰੀ ਮੈਨੂੰ ਲੱਗਦਾ ਸ਼ਾਇਦ ਇਲੈਕਸ਼ਨਾਂ ਜਿਹੜੀਆਂ ਚੱਲ ਰਹੀਆਂ ਨੇ ਉਧਰ ਬਿਜੀ ਨੇ, ਨਹੀਂ ਤਾਂ ਫਿਰ ਹੋਰ ਸਮੇਂ ਦੇ ਵਿੱਚ ਉਹਨਾਂ ਨੂੰ ਲੋੜ ਹੋਈ ਤਾਂ ਦੁਬਾਰੇ ਮੀਟਿੰਗ ਬੁਲਾ ਲੈਣਗੇ। ਅਸੀਂ ਇਹ ਵੀ ਗੱਲ ਉਹਨਾਂ ਆਖੀ ਵੀ ਪੰਜਾਬ ਦੀਆਂ ਹੋਰ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨਾਲ ਵੀ ਤੁਸੀਂ ਗੱਲਬਾਤ ਸਾਰਿਆਂ ਨਾਲ ਕਰੋ, ਤੁਹਾਨੂੰ ਪੰਜਾਬ ਦੇ ਮਾਹੌਲ ਦਾ ਪਤਾ ਲੱਗ ਜਾਊਗਾ ਵੀ ਪੰਜਾਬ ਦਾ ਮਾਹੌਲ ਕੀ ਹੈ ਔਰ ਤੁਹਾਨੂੰ ਕਿਹੜੇ ਢੰਗ ਦੇ ਨਾਲ ਪੰਜਾਬ ਵਾਲੇ ਲੋਕ ਦੇਖ ਰਹੇ ਨੇ ਇਹ ਖਰੜੇ ਨੂੰ। ਨਹੀਂ ਤਾਂ ਫਿਰ ਉਸੇ ਤਰ੍ਹਾਂ ਹੀ ਹੋ ਜਾਊਗਾ ਜਿੰਦਾਬਾਦ ਵਾਲੀ ਗੱਲ, ਠੀਕ ਹੈ ਕਿ ਨਹੀਂ? ਇਸ ਕਰਕੇ ਵੀ ਤੁਸੀਂ ਇਹਨੂੰ ਛੋਟੇ 'ਚ ਨਾ ਲੈ ਲਿਓ, ਇਹ ਪੰਗਾ ਬਹੁਤ ਵੱਡਾ, ਸੋਚ ਸਮਝ ਕੇ ਹੱਥ ਨੂੰ ਪਾਇਓ।
ਤੇ ਫਿਰ ਅਗਰ ਨਾਲ ਨਾਲ ਦੀ ਗੱਲ ਕਰ ਲੈਂਦੇ ਆ, ਹਰਿਆਣੇ ਦੀ ਗੱਲ ਜਾਂ ਯੂਪੀ ਦੀ ਗੱਲ ਕਰ ਲੈਂਦੇ ਆ, ਫਿਰ ਲੱਗਦਾ ਨਹੀਂ ਕਿ ਉੱਧਰ ਤਾਂ ਬੀਜੇਪੀ ਦੀ ਸਰਕਾਰ ਹੈਗੀ?
ਅਸੀਂ ਇਹ ਸੋਚ ਰਹੇ ਹਾਂ ਵੀ ਇਹ ਪੰਜਾਬ ਸਰਕਾਰ ਸਾਨੂੰ ਇਧਰੋਂ ਫ੍ਰੀ ਕਰ ਦੇਵੇ, ਵੀ ਬਿਲਕੁਲ ਲਾਗੂ ਨਹੀਂ ਕਰਦੇ, ਵਾਪਸ ਕਰਦੇ, ਫਿਰ ਯੂਪੀ ਦੇ ਹਰਿਆਣੇ ਛੇੜ ਦਿਆਂਗੇ, ਚੰਗਾ ਉਧਰ ਛੇੜ ਦਿਆਂਗੇ ਜਾ ਕੇ, ਕੋਈ ਦਿੱਕਤ ਨਹੀਂ, ਕਰਾਂਗੇ ਕੋਸ਼ਿਸ਼ ਉਧਰ। ਠੀਕ।
ਤੇ ਹਰਿਆਣੇ ਤੋਂ ਵੀ ਕੋਈ ਆਗੂ ਆਇਆ? ਕਿਉਂਕਿ ਗੁਰਨਾਮ ਸਿੰਘ ਚੜੂਨੀ ਆਏ।
ਨਹੀਂ, ਅੱਜ ਨਹੀਂ, ਨਹੀਂ ਅੱਜ ਨਹੀਂ ਆਇਆ, ਅੰਦਰ ਤਾਂ ਕੋਈ ਨਹੀਂ ਹੈਗਾ ਸੀ, ਕੋਈ ਪਹਿਲਾਂ ਆ ਕੇ ਚਲਿਆ ਗਿਆ ਹੋਵੇ ਤਾਂ ਪਤਾ ਨਹੀਂ, ਲੇਕਿਨ ਕੋਈ ਨਹੀਂ ਆਇਆ ਅੱਜ।
ਪਰ ਇਹ ਮੋਰਚੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਸ਼ੰਭੂ ਬਾਰਡਰ ਵਾਲੇ ਨੂੰ? ਕਿਉਂਕਿ ਸਟਾਰਟਿੰਗ ਦੇ ਵਿੱਚ ਤੁਸੀਂ ਵੀ ਉੱਧਰ ਪਹੁੰਚੇ ਸੀਗੇ, ਸ਼ੰਭੂ ਬਾਰਡਰ ਪਹੁੰਚੇ ਸੀਗੇ, ਔਰ ਹੁਣ ਜਗਜੀਤ ਸਿੰਘ ਡੱਲੇਵਾਲ ਨੇ ਹਾਲਤ ਕਾਫੀ ਖਰਾਬ ਹੈ, ਮਰਨ ਵਰਤ ਤੇ ਬੈਠੇ ਹੋਏ ਨੇ। ਦੂਜੀ ਤਰਫ ਤੁਸੀਂ ਵੀ ਦੇਖਿਆ ਗੋਲੇ ਗੋਲੇ ਚੱਲੇ ਨੇ, ਉੱਧਰ ਵੀ ਕਾਫੀ ਕਿਸਾਨ ਫੱਟੜ ਹੋਏ ਨੇ। ਉਸ ਮੋਰਚੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਉਹਦੇ ਵਿੱਚ ਕੱਲ੍ਹ ਸਾਡੀ ਮੀਟਿੰਗ ਵੀ ਐਸਕੇਐਮ ਦੀ ਹੋਈ ਹੈ। ਉਹਦੇ 'ਚ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦੀ ਨਿੰਦਿਆ ਕਰਦੇ ਹਾਂ ਜਿਹੜਾ ਸਰਕਾਰ ਨੇ, ਹਰਿਆਣਾ ਸਰਕਾਰ ਨੇ ਵੱਡੇ ਪੱਧਰ ਦੇ ਉੱਤੇ ਉਹਨਾਂ ਤੇ ਅੱਥਰੂ ਗੈਸ, ਗੋਲੇ, ਪਲਾਸਟਿਕ ਦੀਆਂ ਗੋਲੀਆਂ ਦੀਆਂ ਬੌਛਾੜਾਂ ਕੀਤੀਆਂ ਨੇ, ਉਹ ਬਿਲਕੁਲ ਹੀ ਗਲਤ ਆ, ਠੀਕ ਹੈ ਨਾ। ਤੇ ਦੂਜਾ ਅਸੀਂ ਉਹਦੇ 'ਚ ਪੰਜਾਬ ਸਰਕਾਰ ਦੀ ਵੀ ਨਿੰਦਿਆ ਕਰਦੇ ਹਾਂ ਕਿ ਪੰਜਾਬ ਸਰਕਾਰ ਨੇ ਵੀ ਕੋਈ ਰੋਲ ਆਪਣਾ ਬਣਦਾ ਅਦਾ ਨਹੀਂ ਕੀਤਾ ਉਹਦੇ ਵਿੱਚ। ਅੱਜ ਤੇਈ ਚੌਵੀ ਦਿਨ ਹੋ ਗਏ ਉੱਥੇ ਬੈਠਿਆਂ ਨੂੰ। ਮੈਂ ਤਾਂ ਅੱਗੇ ਵੀ ਇੱਕ ਦਿਨ ਇੱਕ ਚੈਨਲ ਤੇ ਗੱਲ ਕਰ ਰਿਹਾ ਸੀ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਹੈ, ਪੰਜਾਬ ਦਾ ਹੀ ਉਹ ਆਗੂ ਹੈ, ਪੰਜਾਬ ਦਾ ਕਿਸਾਨ ਹੈ, ਪੰਜਾਬ 'ਚ ਹੀ ਬੈਠੇ ਆ, ਤੇ ਇਹਨਾਂ ਨੂੰ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਸੀ। ਹੋ ਸਕਦਾ ਇਹਨਾਂ ਦੀ ਇੱਕ ਗੱਲਬਾਤ ਦੇ ਨਾਲ ਉਹਨਾਂ ਦਾ ਜਿਹੜਾ ਮਰਨ ਵਰਤ ਖੁਲ੍ਹਾਇਆ ਜਾਂਦਾ ਤੇ ਇੱਕ ਕਿਸਾਨ ਆਗੂ ਹੈ ਜਿਹੜਾ ਉਹਨੂੰ ਬਚਾਇਆ ਜਾ ਸਕਦਾ ਸੀ, ਪਰ ਮੈਨੂੰ ਐਂ ਲੱਗਦਾ ਕਿ ਨਹੀਂ ਹੋਇਆ।
ਹੁਣ ਪੈਦਲ ਵੀ ਨਹੀਂ ਕਹਿ ਰਹੇ ਕਿ ਕਿਸਾਨ ਪੈਦਲ ਜਾਣਾ ਚਾਹੁੰਦੇ ਆ, ਹੁਣ ਪੈਦਲ ਵੀ ਜਾਣ ਦੀ ਇਜਾਜ਼ਤ ਨਹੀਂ ਮਿਲ।
ਹੁਣ ਪਹਿਲਾਂ ਤਾਂ ਕਹਿੰਦੇ ਸੀ ਵੀ ਤੁਸੀਂ ਪੈਦਲ ਲੰਘ ਜਾਓ, ਟਰੈਕਟਰ ਟਰਾਲੀ ਨਾਲ ਲੈ ਜਾਓ। ਹੁਣ ਉਹ ਪੈਦਲ ਜਾਂਦੇ ਨੇ, ਸੌ ਬੰਦਾ ਜਾਂਦਾ, ਇੱਕ ਸੌ ਇੱਕ ਬੰਦਾ ਤਾਂ ਕਿੰਨਾ ਕੁ ਬੰਦਾ ਹੈ, ਉਹਨਾਂ ਨੂੰ ਵੀ ਨਹੀਂ ਲੰਘਣ ਦਿੰਦਾ। ਉਹਨਾਂ ਤੋਂ ਕੀ ਖਤਰਾ? ਇੰਨੇ ਕੁ ਤਾਂ ਊਂ ਤੁਰੇ ਫਿਰਦੇ ਨੇ ਸੜਕਾਂ ਤੇ, ਠੀਕ ਹੈ ਕਿ ਨਹੀਂ? ਜੇ ਆਪਾਂ ਆਮ ਗੱਲ ਲਈਏ, ਇੰਨੇ ਕੁ ਤਾਂ ਸੜਕਾਂ ਤੇ ਆਮ ਹੀ ਕਿਸਾਨ ਫਿਰਦੇ ਆ, ਤੇ ਉਹ ਸੌ ਬੰਦੇ ਨੂੰ ਵੀ ਨਹੀਂ ਲੰਘਣ ਦਿੰਦੇ। ਇਹ ਤੇ ਉਹ ਜ਼ਾਹਰ ਹੁੰਦਾ ਕਿ ਜਿਹੜੀਆਂ ਸਰਕਾਰਾਂ ਨੇ, ਇਹਨਾਂ ਦੀਆਂ ਨੀਤੀਆਂ ਬਹੁਤ ਮਾੜੀਆਂ ਨੇ, ਇਹਨਾਂ ਦੀ ਸੋਚ ਬਹੁਤ ਹੀ ਮਾੜੀ ਹੈ।
ਪਰ ਹੁਣ ਆਉਣ ਵਾਲੇ ਸਮੇਂ ਦਾ ਕੋਈ ਟਾਈਮ ਪੀਰੀਅਡ ਦਿੱਤਾ ਕਿ ਹੁਣ ਕਿੰਨੇ ਟਾਈਮ ਦੇ ਵਿੱਚ ਗੱਲਬਾਤ ਹੋਏਗੀ, ਜਾਂ ਫਿਰ ਸਿੱਧਾ ਹੀ ਕਹਿ ਦਿੱਤਾ ਕਿ ਅਸੀਂ ਇਹ ਜਿਹੜਾ ਖਰੜਾ ਇਸ ਨੂੰ ਨਕਾਰਦੇ ਹਾਂ?
ਨਹੀਂ, ਅਸੀਂ ਤਾਂ ਨਕਾਰਤਾ ਉਹਨੂੰ, ਇਹ ਗੱਲ ਹੋ ਗਈ ਉਹਨਾਂ ਨਾਲ, ਲੇਕਿਨ ਜਦੋਂ ਸਰਕਾਰ ਬੁਲਾਊਗੀ, ਜੇ ਸਰਕਾਰ ਨੂੰ ਲੋੜ ਹੋਈ ਤਾਂ ਫਿਰ ਆਵਾਂਗੇ, ਫਿਰ ਕਰਾਂਗੇ ਗੱਲਬਾਤ। ਗੱਲਬਾਤ ਵਾਸਤੇ ਤਾਂ ਤਿਆਰ ਬੈਠੇ ਆ।
ਕੋਈ ਕੋਈ ਟਾਈਮ ਪੀਰੀਅਡ ਦਿੱਤਾ ਕੋਈ ਕਿ?
ਨਾ ਨਾ ਕੋਈ ਟਾਈਮ ਪੀਰੀਅਡ ਨਹੀਂ। ਹੁਣ ਉਹ ਮਜ਼ਦੂਰਾਂ ਨਾਲ ਪਹਿਲਾਂ ਗੱਲ ਹੋਊਗੀ, ਹੋਰ ਜਥੇਬੰਦੀਆਂ ਨੇ, ਆਮ ਲੋਕ ਹੋਰ ਵੀ ਹੈਗੇ ਨੇ ਜਿਹੜੇ ਪੰਜਾਬ ਦੇ ਵਿੱਚ ਬੈਠਾ, ਪੱਲੇਦਾਰ ਯੂਨੀਅਨਾਂ ਨੇ, ਹੋਰ ਨੇ ਬਹੁਤ ਸਾਰੀਆਂ ਜਿਹੜੀਆਂ ਇਸ ਜਿਹੜਾ ਉਹਨਾਂ ਨੇ ਖਰੜਾ ਭੇਜਿਆ, ਪਾਲਿਸੀ ਭੇਜੀ, ਇਹਦੇ ਨਾਲ ਸਾਰੀਆਂ ਪ੍ਰਭਾਵਿਤ ਹੋਣ ਵਾਲੀਆਂ ਜਿਹੜੀਆਂ, ਉਹ ਸਾਰੇ ਲੋਕਾਂ ਨਾਲ ਗੱਲ ਹੋਊਗੀ ਸਰਕਾਰ ਦੀ ਇੱਕ ਵਾਰ।
ਠੀਕ ਹੈ ਜੀ, ਬਿਲਕੁਲ। ਬੂਟਾ ਸਿੰਘ ਸ਼ਾਦੀਪੁਰ ਸਾਡੇ ਨਾਲ ਸੀਗੇ ਔਰ ਪੰਜਾਬ ਸਰਕਾਰ ਦੇ ਨਾਲ ਅੱਛੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਔਰ ਸਾਰੀ ਗੱਲਬਾਤ ਨੂੰ ਲੈ ਕੇ ਔਰ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਔਰ ਕਿਸਾਨਾਂ ਦੇ ਪ੍ਰੋਟੈਸਟ ਨੂੰ ਲੈ ਕੇ ਖਾਸ ਕਰ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ।